ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਰਟੀਓ ਦਫ਼ਤਰ ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ। ਆਰਟੀਓ ਦਫ਼ਤਰ ਕਰਦਾ ਕੀ? ਹੇਰਾ ਫੇਰੀ ਚਾਰ ਸੌ ਵੀਹ।
ਆ।
ਰਿਟਰਨ ਦਿਓ, ਮੈਂ ਉਹਨਾਂ ਦੀ ਚੈੱਕ ਕਰ ਲਾਂਗਾ ਉਹਨਾਂ ਨੂੰ।
ਕੀ ਕਰ ਕੀ ਕਰੋਗੇ ਚੈੱਕ?
ਤੁਸੀਂ ਜਿਹੜੇ ਨੰਬਰ ਆ, ਤੁਸੀਂ ਮੈਨੂੰ ਦੱਸੋ ਤਾਂ ਸਹੀ।
ਸਾਡੀਆਂ ਕਰਦੇ ਚੈੱਕ ਤੁਸੀਂ ਕਾਗਜ਼ਾਂ ਵਾਲੀਆਂ, ਸਾਨੂੰ ਚਲਾਣੇ ਕਰਦੇ
ਸਰ ਦੇਖੋ
ਮੈਂ ਇੱਕ ਮਿੰਟ, ਮੈਂ
ਜੋ।
ਸਰ, ਹੁਣ ਧੱਕੇਸ਼ਾਹੀ ਜਿਹੜੀ ਚੱਲ ਗਈ,
ਗੱਲ
ਵੇਖੋ, ਬੜੇ ਮਹੀਨੇ ਚੱਲੇ, ਜਸਪਾਲ ਦਾ ਚੱਲਿਆ, ਇਹ ਧੂੜੀਏ ਦਾ ਚੱਲਿਆ ਮਹੀਨਾ।
ਹੁਣ ਚੱਲਣੀ ਨਹੀਂ। ਅਸੀਂ ਸਹੀ ਪੁੱਛੋ, ਅਸੀਂ ਵੀ ਸਖਤ ਹੋਏ ਖੜੇ ਆ। ਇਹ ਸੁਧਾਰ ਆਪਦੇ ਮੁਲਾਜ਼ਮਾਂ ਦਾ ਕਰੋ ਆਪਦਾ ਵੀ।
ਮੈਂ ਸਾਰੇ ਗਿਣ ਕੇ ਦੱਸਾਂ ਕਿਹਦਾ ਕਿਹਦਾ ਮਹੀਨਾ ਕਿੰਨਾ ਕਿੰਨਾ ਆਉਂਦਾ ਰਿਹਾ।
ਇੱਥੇ ਇਹੋ ਜੀ ਕੋਈ ਗੱਲ ਨਹੀਂ, ਜਿਹੜਾ ਵੀ ਤੁਸੀਂ ਕਹਿ ਰਹੇ ਹੋ ਵੀ ਰੋਡ ਦੇ ਪੈਸੇ ਚੱਲ ਰਹੇ, ਕੋਈ ਪੈਸਾ ਨਹੀਂ, ਸਿੰਗਲ ਰੁਪਏ ਦਾ ਰਵਾਦਾਰ ਨਹੀਂ ਮੈਂ, ਠੀਕ ਹੈ ਨਾ?
ਆ ਤਿੰਨ ਮਹੀਨੇ ਹੋ ਗਏ ਮਹੀਨੇ ਬੰਦ ਹੋਏ ਨੂੰ, ਤਿੰਨਾਂ ਮਹੀਨਿਆਂ 'ਚ ਇੱਕ ਵੀ ਬਗੈਰ ਕਾਗਜ਼ਾਂ ਤੋਂ ਗੱਡੀ ਬੰਦ ਕੀਤੀ ਤੁਸੀਂ? ਇਹ ਇੱਕ ਗੱਡੀ ਬੰਦ ਕੀਤੀ ਬਗੈਰ ਕਾਗਜ਼ਾਂ ਤੋਂ?
ਜਦੋਂ ਵੀ ਅਸੀਂ ਚਲਾਨ ਕਰ ਉੱਥੇ ਖੜਦੇ ਆ ਟੋਲ ਤੇ ਅਸੀਂ।
ਸਾਡੀਆਂ ਦੇ ਦੀਆਂ ਗੱਡੀਆਂ ਤੁਹਾਨੂੰ ਆਰਟੀਓ ਸਾਹਿਬ, ਜਿਹੜੇ ਦੋ ਦੋ ਲੱਖ ਰੁਪਇਆ ਟੈਕਸ, ਬੀਮਾ, ਅੱਠ ਰੁਪਏ ਛੇ ਰੁਪਏ ਕਿਲੋਮੀਟਰ ਟੋਲ ਟੈਕਸ, ਸਾਡੀਆਂ ਗੱਡੀਆਂ ਦੇਖਦੀਆਂ ਨੇ।
ਗੱਡੀ ਦਾ ਨੰਬਰ ਨੋਟ ਕਰੋ ਜਿਹੜੀ ਛੇ ਦਿਨ ਹੋ ਗਏ ਬਾਹਰ ਖੜੀ ਬਿਨਾਂ ਪਰਮਿਟ ਤੋਂ ਜੀ।
ਤੁਸੀਂ ਜਿਹੜੀਆਂ ਤੁਸੀਂ ਜਿਹੜੀਆਂ ਤੁਸੀਂ ਜਿਹੜੀਆਂ ਕਹਿ ਰਹੇ ਹੋ।
ਪਰਮਿਟ ਨਹੀਂ ਚੁਕਾਉਂਦਾ ਪਿਆ ਜੀ।
ਆਇਆ ਹੋਇਆ, ਕੋਈ ਬੰਬੇ ਤੋਂ ਆਇਆ ਹੋਇਆ, ਇੰਨੀ ਪਬਲਿਕ ਖਰਾਬ ਹੋ ਰਹੀ ਹੈ, ਕੋਈ ਹੱਦ ਨਹੀਂ।
ਇੱਕ ਮਿੰਟ ਜੀ, ਗੱਲ ਸੁਣ ਲਓ, ਉਸ ਤੋਂ ਬਾਅਦ ਤੁਸੀਂ।
ਸਰ, ਮੈਂ ਤਿੰਨ ਮਹੀਨੇ ਹੋ ਗਏ ਜੀ ਕੋਲੋਂ ਕਿਸ਼ਤਾਂ ਭਰਨਾ, ਚਾਲੀ ਹਜ਼ਾਰ ਰੁਪਏ ਮੇਰੀ ਗੱਡੀ ਦੀ ਕਿਸ਼ਤ ਜਾਂਦੀ, ਗੱਡੀ ਘਰੇ ਖੜੀ। ਜੇ ਗੱਡੀ ਅਸੀਂ ਤੋਰਨੇ ਆ, ਉਸੇ ਟਾਈਮ ਚਲਾਨ ਸੱਤ ਹਜ਼ਾਰ ਰੁਪਇਆ ਦਾ।
ਅੱਛਾ ਜੀ, ਇੱਥੋਂ ਤੋਂ ਇੱਕ ਬੇਨਤੀ, ਇੱਥੋਂ ਦੇ ਜਿਹੜੇ ਹੈਗੇ ਬੰਦੇ ਦਫ਼ਤਰ ਦੇ ਕਲਰਕ ਹੈਗੇ ਜਾਂ ਕੋਈ ਦਫ਼ਤਰ ਦੇ, ਉਹ ਸ਼ਰੇਆਮ ਪੈਸੇ ਲੈ ਰਹੇ, ਉਹਦਾ ਸਾਡੇ ਕੋਲ ਸਬੂਤ ਵੀ ਹੈਗਾ। ਜੇ ਕਹੋਗੇ ਵੀ ਪੇਸ਼ ਕਰ ਦਿਆਂਗੇ। ਇੱਥੇ ਬਹੁਤ ਜ਼ਿਆਦਾ ਮਾੜਾ ਸਿਸਟਮ ਚੱਲ ਰਿਹਾ। ਮੈਂ ਪ੍ਰਧਾਨ ਹਾਂ ਸਰਪੰਚ ਯੂਨੀਅਨ ਦਾ, ਠੀਕ ਹੈ। ਇੱਥੇ ਕੋਈ ਕਿਸੇ ਦੀ ਸੁਣਵਾਈ ਨਹੀਂ। ਚਾਰ ਤਿੰਨ ਚਾਰ ਮਹੀਨੇ ਤੋਂ ਹੋ ਗਿਆ ਬੁਰਾ ਹਾਲ ਹੈ। ਉਹ ਤੁਹਾਨੂੰ ਦੱਸ ਦੇ ਦਿਆਂਗੇ, ਪੇਸ਼ ਕਰ ਦਿਆਂਗੇ।
ਹਾਂਜੀ, ਆ ਮੇਰੇ ਕੋਲ ਗੱਡੀ ਮੈਂ ਖਰੀਦੀ ਸੀਗੀ ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ, ਛੇ ਅਗਸਤ ਦੋ ਹਜ਼ਾਰ ਪੱਚੀ ਨੂੰ ਮੇਰੀ ਫੀਸ ਇੱਥੇ ਜਮ੍ਹਾਂ ਹੋਈ ਵੀ ਹੈ ਜੀ। ਤੇ ਮੇਰਾ ਬੀਮਾ ਜਿਹੜਾ ਹੈ ਉਹ ਇੱਕੀ ਅਗਸਤ ਤੱਕ, ਅ, ਇੱਕੀ ਅਕਤੂਬਰ ਤੱਕ ਹੈ। ਜੇ ਮੇਰਾ ਬੀਮਾ ਲੰਘ ਜਾਂਦਾ ਹੈ, ਮੇਰੇ ਕੋਲ ਜਿਹੜਾ ਬੀਮਾ ਤਰਾਨਵੇਂ ਉੱਨੀ ਸੌ ਤਰਾਨਵੇਂ ਦਾ ਹੈ ਤੇ ਪੰਜਾਹ ਪਰਸੈਂਟ ਮੈਨੂੰ ਡਿਸਕਾਊਂਟ ਮਿਲਦਾ ਨੋ ਕਲੇਮ ਬੋਨਸ ਦੇ ਉੱਤੇ। ਜੇ ਮੇਰਾ ਬੀਮਾ ਲੰਘ ਜਾਂਦਾ, ਮੇਰਾ ਡਬਲ ਨੁਕਸਾਨ ਹੋ ਰਿਹਾ ਜੀ। ਮੇਰਾ ਕਸੂਰ ਦੱਸੋ ਕੀ ਹੈ? ਸਾਰੇ ਕੁਝ ਕਾਗਜ਼ ਪੂਰੇ ਹੈ ਜੀ।
ਸਾਡੀਆਂ ਟ- ਗੱਡੀਆਂ ਹੀ ਟਰੱਕਾਂ ਹੀ ਪਰਮਿਟ ਨਹੀਂ ਚੱਕਣਾ, ਬਿਨਾਂ ਪਰਮਿਟ ਤੋਂ ਗੱਡੀ ਬੰਗਾਲ ਚੋਂ ਆਈ, ਸਾਲ ਹੋ ਗਈ ਤੇ ਨੌ ਤਰੀਕ ਦੇ ਪੈਸੇ ਦਿੱਤੇ ਹੋਏ ਆ।
ਬਾਹਰ ਬੰਦੇ ਤਾਂ ਬਹੁਤ ਖੜੇ ਚਾਹੀ ਜਾਂਦੇ, ਥੋੜੇ ਨਹੀਂ।
ਬੁਲਾ ਲਓ ਕੋਈ, ਬੁਲਾ ਲਓ।
ਬੱਬੇ ਤੋਂ ਵੀ ਆਏ ਕਈ ਬੰਦੇ, ਬੰਬਈ ਤੋਂ ਵੀ।
ਬੰਬੇ ਵਾਲੇ।
ਮਾਰ ਮਾਰ ਲਓ ਆਵਾਜ਼ ਯਾਰ।
ਗੱਲ ਸੁਣੋ ਜੀ। ਟੈਕਸ ਦਾ ਵੀ
ਕੁਲਵਿੰਦਰ ਬੇਅੰਤ ਖੜਾ।
ਤਾਦਾਦ ਦੇ ਵਿੱਚ ਪੰਜਾਬ ਦੀਆਂ ਪਾਸਿੰਗ ਗੱਡੀਆਂ ਬਾਹਰ ਚੱਲ ਰਹੀਆਂ, ਲੱਖਾਂ ਦੇ ਤਾਦਾਦ ਦੇ ਵਿੱਚ। ਹੁਣ ਇੱਥੋਂ ਤੱਕ ਨੌਬਤ ਆ ਚੁੱਕੀ ਆ ਕਿ ਕੋਈ ਵੀ ਕਹਿੰਦਾ ਮੈਂ ਪੰਜਾਬੋਂ ਗੱਡੀ ਨਹੀਂ ਪਾਸ ਕਰਾਉਣੀ, ਮੈਂ ਕਦੇ ਵੀ ਨਹੀਂ ਕਰਾਉਣੀ ਪਾਸ। ਜੇ ਗੱਡੀ ਪੰਜਾਬੋਂ ਪਾਸ ਨਹੀਂ ਹੁੰਦੀ, ਪੰਜਾਬ ਨੂੰ ਕਿੰਨਾ ਲਾਸ ਹੋਊਗਾ?
ਨੈਚੁਰਲੀ ਗੱਲ ਹੈ, ਟੈਕਸ ਬਾਹਰ ਤੋਂ।
ਲਾਸ ਹੋਏਗਾ ਜਾਂ ਨਹੀਂ ਹੋਏਗਾ? ਤੁਸੀਂ ਵੀ ਟਰਾਂਸਪੋਰਟ ਮਹਿਕਮੇ ਚੋਂ ਤਨਖਾਹ ਲੈ ਰਹੇ ਹੋ,
ਜੀ।
ਟਰਾਂਸਪੋਰਟ ਮਹਿਕਮੇ 'ਚ ਟੈਕਸ ਜਮ੍ਹਾਂ ਹੁੰਦਾ, ਤੁਹਾਨੂੰ ਤਨਖਾਹ ਮਿਲਦੀ ਹੈ, ਬਾਬੂਆਂ ਨੂੰ ਤਨਖਾਹ ਮਿਲਦੀ ਆ, ਡੀਟੀਓ ਸਾਹਿਬ ਨੂੰ ਤਨਖਾਹ ਮਿਲਦੀ ਆ, ਇਸੇ ਵਿੱਚੋਂ ਹੀ।
ਉਹ ਜਿਹੜਾ ਟੈਕਸ ਪੇ ਕਰਦੇ ਆ ਆਪਾਂ ਉਹਦੇ
ਹਾਂ, ਉਹਦੇ ਵਿੱਚ ਤੁਹਾਨੂੰ ਤਨਖਾਹ ਮਿਲ- ਜੇ ਤੁਹਾਨੂੰ ਟੈਕਸ ਹੀ ਨਾ ਆਇਆ ਤੇ ਤੁਹਾਡੀਆਂ ਤਨਖਾਹਾਂ ਦਾ, ਤੁਹਾਡੀਆਂ ਸ਼ੀਟਾਂ ਦਾ ਕੀ ਬਣੂਗਾ?
ਜਿਹੜਾ ਮੇਜਰ
ਸ਼੍ਰੀਮਾਨ ਜੀ, ਕੱਲਾ ਮੈਂ ਫਿਰੋਜ਼ਪੁਰ ਦੀ ਨਹੀਂ ਗੱਲ ਕਰਦਾ, ਪੰਜਾਬ ਦੇ ਜਿੰਨੇ ਆਰਟੀਓ ਹੈਗੇ ਆ ਸਾਰਿਆਂ ਦੇ ਇਹੋ ਹਾਲ।
ਦੂਜੇ ਜ਼ਿਲ੍ਹਿਆਂ 'ਚ ਕੰਮ ਨਹੀਂ ਹੋ ਰਿਹਾ?
ਕਿਤੇ ਵੀ ਕੰਮ ਨਹੀਂ ਹੋ ਰਿਹਾ। ਲੋਕੀ ਦੇ ਕੰਨਾਂ ਨੂੰ ਹੱਥ ਲਾ ਕੇ ਪੰਜਾਬੋਂ ਅਸੀਂ ਗੱਡੀ ਪਾਸ ਨਹੀਂ ਕਰਾਉਣੀ, ਪੰਜਾਬੋਂ ਗੱਡੀ। ਮੈਂ ਖੁਦ ਨਹੀਂ, ਮੈਂ ਬੱਚਿਆਂ ਨੂੰ ਕਹਿਤਾ ਵੀ ਭਾਵੇਂ ਤੁਹਾਨੂੰ ਟੈਕਸ ਮਹਾਰਾਸ਼ਟਰ ਦਾ ਡਬਲ ਦੇਣਾ ਪਵੇ, ਜਿੰਨਾ ਮਰਜ਼ੀ ਦੇਣਾ ਪਵੇ, ਥੋੜਾ ਟੈਕਸ ਹੀ ਵੱਧ ਆ ਨਾ ਮਹਾਰਾਸ਼ਟਰ ਦਾ ਇੱਥੋਂ ਨਾਲ, ਤੇ ਤੁਸੀਂ ਪੰਜਾਬੋਂ ਗੱਡੀ ਪਾਸ ਨਹੀਂ ਕਰੋ।
ਆਹ ਸੰਸਾ ਆ ਗਿਆ, ਆਹ ਸੰਸ ਚਾਰ ਮਹੀਨੇ ਹੋ ਗਏ ਜੀ।
ਸਾਨੂੰ ਮਿਲਿਆ ਸੀ ਨਾ ਲੀਡ ਕਰਨ ਮਾਰੇ ਜੀ ਕੱਟ ਲੀਡ ਕਰਨ ਵਾਲੇ।
ਤਿੰਨ ਚਾਰ ਚੱਕਰ ਲਾ ਚੁੱਕਿਆ ਜੀ, ਉਹ ਡਿਲੀਟ ਮਾਰਨਾ, ਉਹ ਡਿਲੀਟ ਨਹੀਂ ਕਰਨਾ।
ਲੀਡ ਕਰਨਾ ਸੀ। ਹਾਂਜੀ ਹਾਂਜੀ, ਕੋਈ ਨਹੀਂ, ਮੈਨੂੰ ਨੋਟ ਕਰਾ।
ਆਹ ਵੇਖੋ ਜੀ, ਆਹ ਮੁੰਡਾ ਫੌਜੀਆਂ ਦਾ ਪਿਓ ਜੀ।
ਆਪਣਾ ਲਾਇਸੈਂਸ ਸੀਗਾ ਰੀਨਿਊ ਦਾ, ਤੇ ਉਹ ਇਧਰੋਂ ਸਾਈਨ ਨਹੀਂ ਹੋ ਰਹੇ, ਉਹ ਅੱਜ ਅਜੇ ਤੱਕ ਘਰੇ ਆਇਆ ਨਹੀਂ ਬਣ ਕੇ।
ਲਾਇਸੈਂਸ ਪੈਂਡਿੰਗ ਕਿੱਥੇ ਆ?
ਇਹ ਸਾਰਾ ਕੁਝ ਓਕੇ, ਉਹਨੇ ਇੱਥੋਂ ਆਰਟੀਏ ਤੋਂ ਉੱਧਰੋਂ ਸਾਈਨ ਹੋਣਗੇ ਤਾਂ ਉਹ ਘਰੇ ਬਣ ਕੇ।
ਸਾਈਨ ਨਹੀਂ ਹੋਏਗਾ, ਉਹ ਤਾਂ ਅਪਰੂਵਲ ਹੋਏਗੀ ਇੱਥੋਂ ਬਣ ਕੇ ਆਪਣੇ ਆਪ ਪ੍ਰਿੰਟਿੰਗ ਆਏਗੀ ਉੱਥੋਂ।
ਰਿਸਿਪਟ ਵੀ ਹੈਗੀ ਹੈ।
ਉਹ ਵੀ ਅਪਰੂਵਲ ਹੋ ਗਈ।
ਹਾਂਜੀ, ਉਹ ਉਹ ਸਾਡੇ ਕੋਲ ਲਾਇਸੈਂਸ ਹੈ ਨਹੀਂ, ਕੱਲ ਕੋਈ ਪੁਲਿਸ ਵਾਲਾ
ਉਹ ਤਾਂ ਤੁਸੀਂ ਡਿਜੀ ਲੋਕਰ ਚ ਡਾਊਨਲੋਡ ਕਰ ਲਓ, ਉਹ ਵੈਲਿਡ ਆ ਤੁਹਾਡਾ। ਠੀਕ ਹੈ, ਜਿਹੜਾ ਪ੍ਰਿੰਟ ਹੋ ਕੇ ਆਣਾ ਉਹ ਪਿੱਛੋਂ ਆਣਾ ਪੁਣੇ। ਇੱਕ ਮਿੰਟ, ਪੰਜਾਬ ਸਰਕਾਰ ਨੇ ਦੋ ਏਟੀਓ ਦੀ ਡਿਊਟੀ ਬਕਾਇਦਾ ਪੁਣੇ ਲਾਈ ਹੋਈ ਆ। ਸਾਡੀ ਟੀਮ ਦੇ ਦੋ ਬੰਦੇ ਉੱਥੇ ਬੈਠੇ ਆ ਸਿਰਫ ਆਹ ਆਰਸੀ ਤੇ ਡੀਐਲ ਦੀ ਪ੍ਰਿੰਟਿੰਗ ਲਈ, ਜਿਹੜੇ ਕਿ ਉੱਥੇ ਆ ਜਾਏਗਾ, ਹੁਣ ਪਾਈਪਲਾਈਨ 'ਚ ਆ ਸਾਰਾ ਕੰਮ।
ਸਾਨੂੰ ਆਇਆ ਨਹੀਂ, ਚਾਰ ਪੰਜ ਮੰਥ ਹੋ ਗਏ।
ਜਿਹੜੇ ਨਵੇਂ ਆ ਉਹ ਬਣੀ ਜਾਂਦੇ ਆ ਧੜਾ ਧੜ, ਉਸ ਤੋਂ ਬਾਅਦ ਬੈਕਲੋਗ ਵੀ ਕੱਢਿਆ ਜਾ ਰਿਹਾ। ਇਹ ਵੱਧ ਤੋਂ ਵੱਧ ਵੀ ਦਸ ਪੰਦਰਾਂ ਦਿਨ 'ਚ ਸਾਰਾ ਪ੍ਰਿੰਟਿੰਗ ਦਾ ਕੰਮ ਸਮੂਥ ਹੋ ਜਾਊਗਾ। ਰਹੀ ਗੱਲ ਜਿਹੜੀ ਆਰਸੀ ਦੀ ਆ, ਆਰਸੀ ਦਾ ਪਿਛਲੇ ਡੇਢ ਮਹੀਨੇ ਤੋਂ ਸਾਡੇ ਕੋਲ ਕਲਰਕ ਕੋਈ ਵੀ ਨਹੀਂ ਹੈ। ਅੱਜ ਤਿੰਨ ਦਿਨ ਹੋ ਗਏ ਆਰਟੀਓ ਸਾਹਿਬ ਨੂੰ ਐਸਟੀਸੀ ਸਾਹਿਬ ਕੋਲ ਬੈਠਿਆ ਵੀ ਜੇਕਰ ਤੁਸੀਂ ਮੈਨੂੰ ਕਲਰਕ ਮੇਰਾ ਦਓਗੇ ਮੈਂ ਫੇਰ ਫਿਰੋਜ਼ਪੁਰ ਜਾਵਾਂਗਾ, ਨਹੀਂ ਤਾਂ ਮੈਂ ਨਹੀਂ ਜਾਵਾਂਗਾ। ਉਹਨਾਂ ਨੇ ਅੱਜ ਹਾਮੀ ਭਰਤੀ ਆ ਵੀ ਤੁਹਾਡੇ ਨਾਲ ਦੇ ਕਿਸੇ ਜ਼ਿਲ੍ਹੇ ਦੇ ਅਸੀਂ ਆਰਡਰ ਕਰੀਏ, ਕਿਸੇ ਨਾ ਕਿਸੇ ਕਲਰਕ ਦੇ ਅੱਜ ਦੀ ਡੇਟ 'ਚ ਆਰਡਰ ਹੋ ਜਾਣਗੇ। ਉਸ ਤੋਂ ਬਾਅਦ ਇੱਕ ਮਿੰਟ,
ਇਹ ਗੱਲ ਸੁਣਦੇ ਨੂੰ ਹੁਣ ਦੋ ਮਹੀਨੇ ਹੋ ਗਏ, ਇਹ ਦੋ ਦੋ ਮਹੀਨੇ ਹੋ ਗਏ, ਆਪਣਾ
ਸਾਨੂੰ ਬਾਉਂਡ ਕਰ ਦਿਓ।
ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ, ਜਿੱਥੇ ਤੁਸੀਂ ਇੰਨਾ ਟਾਈਮ ਟਪਾ ਲਿਆ, ਮੇਰੇ ਕਹਿਣ ਤੇ ਤੁਸੀਂ ਇੱਕ ਹਫ਼ਤਾ ਟਪਾ ਲਿਆ।
ਬਸ ਠੀਕ ਹੈ, ਟਾਈਮ ਬਾਉਂਡ ਕਰ ਦਿਓ।
ਨਹੀਂ ਤਾਂ
ਤੁਹਾਡੀ ਕੀ ਪੋਸਟ ਹੈ ਸਰ?
ਮੈਂ ਏਆਰਟੀਓ, ਮੈਂ ਏਆਰਟੀਓ ਹਾਂ, ਅਸਿਸਟੈਂਟ ਰੀਜਨਲ ਟਰਾਂਸਪੋਰਟ ਅਫਸਰ। ਦੂਸਰੀ ਗੱਲ, ਜਿਹੜਾ ਕਲਰਕ ਪੰਜਾਬ ਸਰਕਾਰ ਨੇ ਲਾਇਆ ਸੀ ਉਹਨੇ ਜੁਆਇਨ ਨਹੀਂ ਕੀਤਾ। ਬਰਨਾਲੇ ਤੋਂ ਕੁਲਵਿੰਦਰ ਕੁਮਾਰ ਦੇ ਆਰਡਰ ਹੋਏ ਸੀ, ਉਹ ਮੈਡੀਕਲ ਛੁੱਟੀ ਲੈ ਗਿਆ।
ਹਾਂਜੀ, ਉਹ ਸਾਨੂੰ ਮਹੀਨਾ ਹੋ ਗਿਆ ਦੱਸਿਆ ਕਿ ਉਹਨੇ ਕਿਹਾ ਕੱਲ੍ਹ ਨੂੰ ਆ ਰਹੇ ਆ।
ਮੈਡੀਕਲ ਛੁੱਟੀ ਨਹੀਂ, ਉਹ ਮੈਡੀਕਲ ਛੁੱਟੀ ਲੈ ਗਿਆ। ਉਹਨੂੰ ਐਸਟੀਸੀ ਆਫਿਸ ਤੋਂ ਸ਼ੋਕਾਜ਼ ਨੋਟਿਸ ਵੀ ਜਾਰੀ ਹੋ ਗਿਆ। ਹੋ ਸਕਦਾ ਉਹਨੂੰ ਕੋਈ ਚਾਰਜ ਸ਼ੀਟ ਜਾਂ ਸਸਪੈਂਸ਼ਨ ਵੀ ਉਹਦੀ ਹੋ ਜਾਵੇ ਵੀ ਤੂੰ ਜੁਆਇਨ ਕਿਉਂ ਨਹੀਂ ਕੀਤਾ।
ਨਹੀਂ ਸਰ, ਕਲਰਕ ਕੰਮ ਕਿਉਂ ਨਹੀਂ ਕਰਨਾ ਚਾਹੁੰਦੇ ਏਟੀ ਸਾਹਿਬ ਨੂੰ?
ਪੈਸੇ ਲੈ ਕੇ ਘਰੇ ਬੈਠੇ ਹੋਏ।
ਦੱਸੋ ਸਹੀ ਨਾ ਤੁਸੀਂ, ਇਹਦਾ ਮਸਲਾ ਹੱਲ ਦੱਸੋ।
ਕਲਰਕ ਜਿਹੜੇ ਸੀ ਉਹ ਨੇੜੇ ਸੀ ਜਿੱਥੇ ਘਰ ਦੇ ਉੱਥੇ ਚਲੇ ਗਏ।
ਨਹੀਂ, ਬਿਲਕੁਲ ਗਲਤ ਗੱਲ ਹੈ, ਇਹ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੂਰ ਸੀ। ਉਹ ਅੰਮ੍ਰਿਤਸਰ ਸੀ।
ਬਿਲਕੁਲ ਗਲਤ ਗੱਲ ਹੈ ਜੀ।
ਸਰ ਬੇਨਤੀ ਹੈ, ਤੁਸੀਂ ਇੱਕ ਮਿੰਟ ਯਾਰ, ਅੱਠ ਦਿਨ ਤੁਸੀਂ ਕਿਹਾ ਨਾ, ਅਸੀਂ ਤੁਹਾਨੂੰ ਦਸ ਦਿਨ ਦਾ ਟਾਈਮ ਦਿੰਦੇ ਹਾਂ, ਨਹੀਂ ਤਾਂ ਦਸ ਦਿਨਾਂ ਬਾਅਦ ਹੀ ਇੱਥੇ ਫਿਰ ਬਹਿ ਜਾਵਾਂਗੇ।
ਅਸੀਂ ਅੱਜ ਜਾਂ ਸਵੇਰੇ ਆਰਡਰ ਹੋ ਜਾਣਗੇ ਸਾਡੇ, ਸਵੇਰੇ ਉਹਨਾਂ ਦੀ ਆਈ।
ਟਾਈਮ
ਇੱਕ ਮਿੰਟ, ਇੱਕ ਮਿੰਟ,
ਹਾਂਜੀ ਹਾਂਜੀ।
ਰੁਪਿਆ ਬਿੱਲੋਂ ਮੰਗਦਾ, ਦਸ ਹਜ਼ਾਰ ਬਿੱਲੋਂ ਮੰਗਦਾ।
ਇੱਕ ਮਿੰਟ ਬਾਈ, ਤੁਸੀਂ ਚੁੱਪ ਕਰੋ ਬਾਈ ਜੀ, ਤੁਸੀਂ ਚੁੱਪ ਕਰੋ। ਹਾਂਜੀ ਸਰ।
ਜਿਹੜਾ ਉਹਦੇ ਸਵੇਰੇ ਅੱਜ ਆਰਡਰ ਹੋਏ ਐਸਪੀ ਸਾਹਿਬ, ਆਰਟੀਓ ਸਾਹਿਬ ਫੇਰ ਹੀ ਚੱਲਣਗੇ ਉੱਥੋਂ, ਜਿੰਨਾ ਚਿਰ ਆਰਡਰ ਨਹੀਂ ਹੁੰਦੇ। ਉਹ ਸ਼ੁੱਕਰਵਾਰ ਦੇ ਉੱਥੇ ਬੈਠੇ ਆ, ਕੱਲ ਵੀ ਉੱਥੇ ਸੀ, ਅੱਜ ਵੀ ਉੱਥੇ ਆ। ਉਹ ਆਰਡਰ ਕਰਵਾ ਕੇ ਚੱਲਣਗੇ। ਉਸ ਤੋਂ ਬਾਅਦ ਸ਼ਨੀ ਐਤਵਾਰ ਸਾਨੂੰ ਲਾਣਾ ਪਵੇ ਇੱਥੇ, ਸਾਰੇ ਸਟਾਫ ਸਾਡਾ ਹਾਜ਼ਰ ਰਹੇਗਾ। ਜੋ ਬੈਕਲੋਗ ਹੈ, ਚਾਹੇ ਆਰਸੀ ਹੈ ਚਾਹੇ ਲਾਇਸੈਂਸ, ਉਹ ਅਸੀਂ ਪੂਰੀ ਕਰਾਂਗੇ। ਹਾਂ, ਪਰ ਜੇਕਰ ਡਾਕੂਮੈਂਟਾਂ ਨਾਲ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਣਾ।
ਉਹ ਕੋਈ ਗੱਲ ਨਹੀਂ,
ਅਸੀਂ ਰੀਜਨਲ ਡਾਕੂਮੈਂਟ ਵੀ ਦੇਵਾਂਗੇ ਨਾਲ।
ਡਾਕੂਮੈਂਟ ਜਿਹੜੇ ਦੇਵਾਂਗੇ ਹੋਏ ਉਹ ਸਾਰੇ ਲੱਗਣਗੇ।
ਆਹ ਦੇਖੋ।
ਹਾਂਜੀ ਬਾਈ। ਦੋ ਹਜ਼ਾਰ ਨੌ ਮਾਡਲ ਮੋਟਰਸਾਈਕਲ ਮੇਰੇ ਕੋਲੇ ਤੇ ਜੇ ਦੀ ਮਿਸਟੇਕ ਪੈ ਗਈ ਸੀ ਵੀ ਜੇ ਨੰਬਰ ਇੱਕ ਵੱਧ ਸੀਗਾ, ਉਹਦਾ ਕਰਕੇ ਮੈਂ ਜੇ ਕਟਾਉਣ ਦੇ ਚੱਕਰ 'ਚ ਮੈਨੂੰ ਛੇ ਮਹੀਨੇ ਹੋ ਚੱਲੇ। ਮੇਰੀ ਪੰਜ ਹਜ਼ਾਰ ਰੁਪਇਆ ਕੁਛ ਰੁਪਈਏ ਫੀਸ ਕਟੀਚੀ ਹੋਈ ਏ ਮਾ- ਮਾਰਚ ਮਹੀਨੇ ਦੀ ਆ ਨਾ, ਆਹ ਹਿਸਾਬ ਲਾ। ਤੇ ਮੈਂ ਛੇ ਮਹੀਨੇ ਹੋ ਗਏ ਚੱਕਰ ਕਰਦਾ, ਦੋ ਮੋਹਰਾਂ ਮੇਰੇ ਲੱਗ ਗਈਆਂ ਨੇ ਆਹ ਹਿਸਾਬ ਲਾ ਮਿਸਟੇਕ 'ਚ। ਇੱਕ ਮੋਹਰ ਪਿੱਛੇ ਮੈਂ ਛੇ ਮਹੀਨੇ ਧੱਕੇ ਖਾਣ ਡਿਆ। ਦੱਸੋ ਮੇਰਾ ਕਸੂਰ ਜੇ ਤਾਂ ਇਸ ਦਫ਼ਤਰ 'ਚੋਂ ਹੀ ਪਈ ਆ ਨਾ, ਤੇ ਛੇ ਮਹੀਨੇ ਮੈਂ ਨਜਾਇਜ਼ ਛੇ ਹਜ਼ਾਰ ਦਾ ਤੇਲ ਮਚਾ ਲਿਆ ਨਾ, ਇੱਕ ਹਜ਼ਾਰ ਦਾ ਇੱਕ ਮਹੀਨੇ 'ਚ, ਜਿਹੜੀ ਖੱਜਲ ਖੁਆਰੀ ਵੱਖਰੀ ਏ, ਆਪਦੀ ਦਿਹਾੜੀ ਵੱਖਰੀ, ਦਿਹਾੜੀਦਾਰ ਮੈਂ ਬੰਦਾ। ਦੱਸੋ ਮੈਂ ਕਿੱਧਰ ਜਾਵਾਂ?
ਕਿੱਥੋਂ ਆਏ ਹੋ? ਕੀ ਕੰਮ ਨਹੀਂ ਹੋ ਰਿਹਾ? ਕਿੰਨੇ ਟਾਈਮ ਤੋਂ ਨਹੀਂ ਹੋ ਰਿਹਾ ਜੀ?
ਜਸਵੰਤ ਸਿੰਘ ਮੇਰਾ ਨਾਮ ਹੈ ਜੀ, ਮੋਗਾ ਜ਼ਿਲ੍ਹਾ ਹੈ, ਸਿੰਘ ਵਾਲਾ ਪਿੰਡ ਹੈ, ਬਾਘੇ ਪੁਰਾਣੇ ਦੇ ਨਜ਼ਦੀਕ। ਪੰਦਰਾਂ ਮਈ ਦੋ ਹਜ਼ਾਰ ਪੱਚੀ ਨੂੰ ਮੈਂ ਗੱਡੀ ਖਰੀਦੀ ਸੀ ਮੋਗੇ ਤੋਂ। ਉਹਦੇ ਤੇ ਇੱਕ ਲੋਨ ਸੀਗਾ ਆਈ ਸੀ ਸੀ ਬੈਂਕ ਦਾ। ਲੋਨ ਬਿਲਕੁਲ ਕਲੀਅਰ ਹੈ, ਸਾਰੇ ਪੇਪਰ ਇਹਨਾਂ ਦੇ ਅਪਲੋਡ ਹੈ, ਇੰਦਰਜੀਤ ਸਿੰਘ ਬਰਾੜ ਦੀ ਆਈਡੀ ਦੇ ਵਿੱਚ ਪਏ ਆ ਮੇਰੇ ਪੇਪਰ। ਜਦੋਂ ਵੀ ਅਸੀਂ ਆਉਂਦੇ ਆ, ਕੋਈ ਵੀ ਸਾਨੂੰ ਜਵਾਬ ਤਸੱਲੀ ਬਖਸ਼ ਨਹੀਂ ਮਿਲਦਾ ਜੀ।
ਕੀ ਕਿਹਾ ਜਾਂਦਾ ਭਾਜੀ?
ਕੋਈ ਕੰਮ ਉਹ ਕਹਿੰਦੇ ਹੋ ਸਰ ਬੈਠਦੇ ਨਹੀਂ ਗੇ, ਸਰ ਨਹੀਂ ਬੈਠਦੇ। ਦੱਸੋ, ਸਾਨੂੰ ਤਾਂ ਕੋਈ ਪਤਾ ਨਹੀਂ।
ਕਿਹੜੇ ਸਰ ਨਹੀਂ ਬੈਠਦੇ, ਕੀ ਨਾਮ?
ਆਰਟੀਏ ਸਾਹਿਬ ਨਹੀਂ ਬੈਠਦੇ ਜੀ, ਆਰਟੀਏ ਸਾਹਿਬ ਕੰਮ ਨਹੀਂ ਕਰਦੇ। ਸਾਨੂੰ ਸੁਣਨ ਦੇ ਵਿੱਚ ਇਹ ਆਇਆ, ਉਹਨਾਂ ਕੋਲੇ ਇੱਕ ਨਹੀਂ ਕਈ ਮਤਲਬ ਹੋਰ ਵੀ ਅ, ਹੈਗੇ ਅਹੁਦੇ, ਉਹ ਪਤਾ ਨਹੀਂ ਆਪਦੇ ਉਹਨਾਂ ਅਹੁਦਿਆਂ ਦੇ ਉੱਤੇ ਹੜ ਪਹਿਲਾਂ ਇਹ ਤੋਂ ਪਹਿਲਾਂ ਹੁਣ ਅ, ਲਾਈ ਜਾਂਦੇ ਸੀ ਬਹਾਨਾ ਵੀ ਹੜ੍ਹਾਂ ਦੇ ਵਿੱਚ ਅਸੀਂ ਬਿਜੀ ਹਾਂ। ਪਰ ਹੜ੍ਹਾਂ ਦੇ ਵਿੱਚ ਅਸੀਂ ਇਹ ਨਹੀਂ ਕਹਿੰਦੇ ਵੀ ਹੜ੍ਹਾਂ 'ਚ ਨਹੀਂ ਬਿਜੀ। ਹੜ੍ਹਾਂ ਵਾਲੇ ਬੰਦਿਆਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਵੀਰਾਂ ਦਾ ਵੀ ਕੋਈ ਕਸੂਰ ਨਹੀਂ, ਉਹਨਾਂ ਦੇ ਪਾਸੇ ਵੀ ਜਾਣਾ ਚਾਹੀਦਾ। ਪਰ ਜਿਹੜੇ ਲੋਕ ਇੱਥੇ ਖਰਾਬ ਹੋ ਰਹੇ ਆ, ਇੱਕ ਸਾਰੇ ਵੀਰ ਹੀ ਖਰਾਬ ਹੋ ਰਹੇ, ਜਿੰਨੀ ਇੱਥੇ ਜੰਗ ਸੰਗਤ ਖੜੀ ਆ ਸਾਰੀ ਦੀ ਸਾਰੀ ਖਰਾਬ ਹੋ ਰਹੀ ਆ।
ਇੱਕ ਪਾਸੇ ਸਰਕਾਰ ਕਰ ਰਹੀ ਹੈ ਲੋਕਾਂ ਨੂੰ ਖੱਜਲ ਖਰਾਬ ਨਹੀਂ ਕਰਨਾ।
ਸਰਕਾਰ ਤਾਂ ਇਹ ਕਹਿੰਦੀ ਸੀ ਤੁਹਾਡੇ ਘਰੇ ਬੈਠਿਆਂ ਦੇ ਕੰਮ ਹੋਣਗੇ। ਅਸੀਂ ਸੱਤਰ ਕਿਲੋਮੀਟਰ ਤੋਂ ਚੱਲ ਕੇ ਆਏ ਆ, ਸਾਡੇ ਕੰਮ ਨਹੀਂ ਹੁੰਦੇ। ਤੇ ਇੱਕ ਵੀਰ ਜੀ ਖੜੇ ਨੇ, ਬੰਬੇ ਤੋਂ ਚੱਲ ਕੇ ਆਏ ਨੇ, ਉਹਨਾਂ ਦੇ ਕੰਮ ਨਹੀਂ ਹੁੰਦੇ। ਹੁਣ ਤੁਸੀਂ ਦੱਸੋ ਵੀ ਸਰਕਾਰ ਗਲਤ ਹੈ ਕਿ ਅਸੀਂ ਗਲਤ ਹਾਂ? ਸਰਕਾਰ ਸਾਨੂੰ ਦੱਸੋ, ਕੋਈ ਅਹ, ਇੱਕ ਵੀ ਦੱਸਣ ਜਵਾਬ ਦੇਣ ਸਾਨੂੰ, ਕੋਈ ਬੰਦਾ ਇਹਨਾਂ ਦਾ ਜਵਾਬ ਤਾਂ ਆ ਕੇ ਦੇਵੇ ਨਾ। ਜੇ ਹੁਣ ਆਰਟੀਏ ਸਾਹਿਬ ਬੈਠੇ ਆ, ਉਹ ਕਹਿੰਦੇ ਸਾਨੂੰ ਅੰਦਰ ਆ ਕੇ ਮਿਲੋ। ਹੁਣ ਇਹਦੀ ਛੇਤੀ ਛੇਤੀ ਅਹ, ਮਿਲਣ ਦੀ ਵੀ ਹੋ ਗਈ ਵੀ ਛੇਤੀ ਸਾਨੂੰ ਮਿਲੋ।
ਜਦੋਂ ਪਹਿਲਾਂ ਸਾਡੇ ਜਦੋਂ ਅਸੀਂ ਆਉਂਦੇ ਆ, ਉਦੋਂ ਸਾਡੀ ਕੋਈ ਗੱਲ ਨਹੀਂ ਸੁਣਦਾ ਇੱਥੇ।
ਪ੍ਰਸ਼ਾਸਨ ਤੋਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ, ਸੈਂਤੀ ਸੌ ਤਰਤਾਲੀ ਰੁਪਏ ਫੀਸ ਭਰੀ ਨੂੰ ਦੋ ਮਹੀਨੇ ਹੋ ਚੁੱਕੇ ਆ। ਸਾਨੂੰ ਨਾ ਵਿਆਜ ਦੀ ਸਾਨੂੰ ਕੋਈ ਲੋੜ ਨਹੀਂ, ਸਾਡੇ ਕੰਮ ਹੋ ਜਾਣ, ਸਾਨੂੰ ਇਹੀ ਜ਼ਰੂਰਤ ਹੈ। ਜੇ ਸਾਡਾ ਜੇ ਸਾਡਾ ਸਮਾਂ ਲੰਘ ਜਾਂਦਾ, ਸਾਨੂੰ ਜੁਰਮਾਨਾ ਪਾਇਆ ਜਾਂਦਾ। ਸਾਡਾ ਜਿਹੜਾ ਦੋ ਮਹੀਨੇ ਹੋ ਗਏ ਫੀਸ ਭਰੀ ਦਾ, ਉਹ ਜੁਰਮਾਨਾ ਸਰਕਾਰ ਦੇਊਗੀ? ਜੇ ਦੇਊਗੀ ਤਾਂ ਦੱਸੋ। ਅਸੀਂ ਜੁਰਮਾਨਾ ਵੀ ਨਹੀਂ ਮੰਗਦੇ ਕਿ ਸਾਡਾ ਕੰਮ ਹੋ ਜਾਵੇ, ਅਸੀਂ ਤਾਂ ਇਹੀ ਚਾਹੁੰਦੇ ਹਾਂ।
ਕੀ ਨਾਂ ਤੁਹਾਡਾ?
ਜਸਵੰਤ ਸਿੰਘ ਹੈ ਜੀ।
ਸਾਡਾ ਐਸਟੀਸੀ ਸਾਹਿਬ ਕੋਲ ਆਰਟੀਓ ਸਾਹਿਬ ਬੈਠੇ ਆ, ਅੱਜ ਉਹ ਮਸਲਾ ਹੱਲ ਕਰਾ ਕੇ ਆਉਣਗੇ। ਕਲਰਕ ਇੱਥੇ ਅਪੁਆਇੰਟ ਹੋਏ ਆ। ਇਹਨਾਂ ਦਾ ਜੋ ਕੰਮ ਰਹਿੰਦਾ, ਚਾਹੇ ਸ਼ਨੀ ਐਤਵਾਰ ਲਾਣਾ ਪਵੇ ਸਾਨੂੰ, ਅਸੀਂ ਦਸ ਦਿਨਾਂ ਦੇ ਵਿੱਚ ਵਿੱਚ ਇਹਨਾਂ ਦਾ ਬੈਕਲੋਗ ਜੋ ਵੀ ਪਬਲਿਕ ਦਾ ਹੈਗਾ ਸਾਰਾ ਪੂਰਾ ਕਰਾਂਗੇ। ਜੇ ਕੋਈ ਡਾਕੂਮੈਂਟ ਚਾਹੀਦਾ ਹੋਊਗਾ ਤਾਂ ਅਸੀਂ ਇਹਨਾਂ ਕੋਲੋਂ ਫੋਨ ਕਰਕੇ ਮੰਗਾ ਲਾਂਗੇ, ਉਹ ਡਾਕੂਮੈਂਟ ਅਪਲੋਡ ਕਰਾ ਕੇ ਇਹਨਾਂ ਦਾ ਬਿੱਲ ਪੇ ਕਰਾਂਗੇ।